ਅੰਮ੍ਰਿਤਸਰ ਦੇ ਹਲਕਾ ਸੈਂਟਰ ਫਤਿਹ ਸਿੰਘ ਕਲੋਨੀ ਵਾਰਡ ਨੰਬਰ 52 ਗਲੀ ਨੰਬਰ 31 ਦੇ ਇਲਾਕੇ ਨਿਵਾਸੀ ਸੀਵਰੇਜ ਬੰਦ ਹੋਣ ਕਾਰਨ ਘਰਾਂ ਦੇ ਬਾਹਰ ਖੜੇ ਗੰਦੇ ਪਾਣੀ ਤੋਂ ਹੋਏ ਤੰਗ ਪ੍ਰੇਸ਼ਾਨ। ਇਲਾਕਾ ਨਿਵਾਸੀਆਂ ਨੇ ਚੇਤਾਵਨੀ ਦਿੱਤੀ ਕਿ ਅਗਰ ਸਾਡਾ ਮਸਲਾ ਹੱਲ ਨਹੀਂ ਕੀਤਾ ਗਿਆ ਤਾਂ ਆਉਣ ਵਾਲੇ ਇਲੈਕਸ਼ਨਾਂ 'ਚ ਇਹਨਾਂ ਸਿਆਸੀ ਲੋਕਾਂ ਦਾ ਬਾਈਕਾਟ ਕੀਤਾ ਜਾਵੇਗਾ।
ਤੁਸੀਂ ਗਲੀ ਮੁਹੱਲੇ 'ਚ ਇਕੱਠ ਕੀਤਾ, ਕੀ ਮਾਮਲਾ ਕੀ ਹੈ ਜੀ ਇਹ?
ਅਸੀਂ 31 ਨੰਬਰ ਗਲੀ ਚੋਂ ਬੋਲ ਰਹੇ ਹਾਂ, ਬਲਵਿੰਦਰ ਸਿੰਘ। ਸਾਡੀ ਗਲੀ ਦਾ ਮਸਲਾ ਆ ਵੀ ਸੀਵਰ ਬਲੋਕ ਹੋਏ ਨੇ, ਕੋਈ ਕਮੇਟੀ ਵਾਲਾ ਆ ਕੇ ਕੱਢ ਨਹੀਂ ਰਿਹਾ, ਨਾ ਠੀਕ ਕਰ ਰਿਹਾ। ਅਸੀਂ ਜਾਂਦੇ ਆ ਤੇ ਕੋਈ ਸਾਡੀ ਸੁਣਾਈ ਨਹੀਂ ਹੋ ਰਹੀ। ਅਸੀਂ ਫਤਿਹ ਸਿੰਘ ਕਲੋਨੀ 31 ਨੰਬਰ ਗਲੀ ਚੋਂ ਬੋਲ ਰਹੇ ਹਾਂ।
ਕਿੰਨੇ ਨੰਬਰ ਵਾਰਡ?
ਫਤਿਹ 52 ਨੰਬਰ ਵਾਰਡ ਤੋਂ ਬੋਲ ਰਹੇ ਹਾਂ।
ਤੇ ਆਪਣੇ ਐਮਸੀ ਨੂੰ ਨਹੀਂ ਕਿਹਾ ਜਿਹੜਾ ਤੁਹਾਡਾ
ਐਮਸੀ ਨੂੰ ਵੀ ਕਿਹਾ ਸੀ, ਕੋਈ ਸੁਣਾਈ ਨਹੀਂ ਹੋ ਰਹੀ ਸਾਡੀ। ਅਸੀਂ ਕਾਫੀ ਦਿਨਾਂ ਤੋਂ ਪਰੇਸ਼ਾਨ ਆ, ਬਦਬੂ ਆ ਰਹੀ, ਘਰਾਂ ਦੇ ਵਿੱਚ ਪਾਣੀ ਆ ਰਿਹਾ ਵਾ ਤੇ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਜੀ। ਤੇ ਆ ਕੇ ਸਾਡੀ
ਕਾਰਪੋਰੇਸ਼ਨ ਦਫ਼ਤਰ ਜਿਹੜਾ ਹੈ?
ਕਾਰਪੋਰੇਸ਼ਨ ਦਫ਼ਤਰ ਗਏ ਸਾਂ ਤੇ ਜੇਈ ਸਾਹਿਬ ਨੂੰ ਵੀ ਕਿਹਾ ਸੀ, ਉਹ ਕਹਿੰਦਾ ਬੰਦੇ ਘਲਾ ਦਿੰਦੇ ਆ, ਬੰਦੇ ਘਲਾ ਦਿੰਦੇ ਆ, ਘਲਾਏ ਨਹੀਂ ਬੰਦੇ।
ਕਿੰਨੇ ਦਿਨ ਹੋ ਗਏ ਆ?
ਇਹ ਅੱਜ ਹੋ ਗਏ ਆ ਜੀ 25 26 ਦਿਨ ਹੋ ਗਏ ਆ।
ਤੇ ਕੋਈ ਦੇਖਣ ਵੀ ਨਹੀਂ ਆਇਆ ਕੋਈ ਅਧਿਕਾਰੀ?
ਨਾ ਕੋਈ ਦੇਖਣ ਆਇਆ, ਵੇਖ ਕੇ ਮੌਕਾ ਜਾਂ ਚਲੇ ਜਾਂਦੇ, ਕੋਈ ਸਫਾਈ ਨਹੀਂ ਕਰਦੇ ਪਏ। ਇੱਕ ਪੈਂਚਰ ਜਿਹਾ ਲੱਗਾ ਵਾ ਉੱਥੇ, ਬਲੋਕ ਹੋਇਆ ਵਾ, ਬੰਦ ਹੋਇਆ ਵਾ ਪੈਪ।
ਇਹਦੀ ਕੋਈ ਲਿਖਤੀ ਕੰਪਲੇਂਟ ਕੋਈ ਦਿੱਤੀ ਤੁਸੀਂ ਕਿਸੇ ਅਧਿਕਾਰੀ ਕਾਰਪੋਰੇਸ਼ਨ ਨੂੰ ਜਾਂ ਐਮਸੀ ਨੂੰ ਜਾਂ ਐਮਐਲਏ ਨੂੰ?
ਲਿਖਤੀ ਰਿਪੋਰਟ ਵੀ ਦਿੱਤੀ ਹੋਈ ਆ ਜੇਈ ਸਾਹਿਬ ਨੂੰ, ਇੱਥੇ ਧੋਬੀ ਘਾਟ ਲਾਗੇ ਕੀਮਾ ਵਾਲੇ, ਤੇ ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਕੋਈ ਹੱਲ ਨਹੀਂ ਹੋਇਆ।
ਕੋਈ ਹੱਲ ਨਹੀਂ ਹੋਇਆ। ਐਮਐਲਏ ਸਾਹਿਬ ਨਾਲ ਕੋਈ ਕੰਟੈਕਟ ਕੀਤਾ ਤੁਸੀਂ ਆਪਣੇ ਇਲਾਕੇ ਦੇ ਨਾਲ?
ਹਾਂ। ਤੇ ਕੀਤਾ, ਉਹਨਾਂ ਦੇ ਨਾਲ ਵੀ ਕੀਤਾ ਤੇ ਨਹੀਂ ਕੋਈ ਮਸਲਾ ਹੱਲ।
ਨਹੀਂ ਹੋਇਆ। ਤੇ ਜਿਹੜਾ ਕਾਉਂਸਲਰ ਹੈ ਉਹਨੂੰ ਤੁਸੀਂ ਮੌਕਾ ਨਹੀਂ ਵਿਖਾਇਆ ਜੇ ਤੁਹਾਡੇ ਲੱਗ ਤੁਸੀਂ ਵੋਟਾਂ ਦਿੱਤੀਆਂ ਵਾ ਇੱਥੋਂ ਦੇ ਕਾਉਂਸਲਰ ਨੂੰ, ਤੁਸੀਂ ਉਹਨੂੰ ਦੱਸੀ ਨਹੀਂ ਸਮੱਸਿਆ ਵੀ ਆ ਭਾਰੀ ਸਮੱਸਿਆ ਸਾਡੇ?
ਨੂੰ ਪਤਾ ਨਹੀਂ ਆਏ ਕਿ ਨਹੀਂ ਆਏ ਇਸ ਗੱਲ ਦਾ, ਪਰ ਮੌਕੇ ਤੇ ਨਹੀਂ ਆਇਆ ਸੀ, ਕੰਮਾਂ ਤੇ ਚਲ ਜਾਈਦਾ ਮੁੜ ਕੇ। ਤੇ ਇਸ ਵੇਲੇ ਸਾਨੂੰ ਬਹੁਤ ਮੁਸ਼ਕਲ ਜੇ ਪਾਣੀ ਦੀ, ਸਵੇਰੇ ਸਵੇਰ ਤੇ ਸ਼ਾਮ ਨੂੰ ਬਹੁਤ ਜ਼ਿਆਦਾ ਹੈਗੀ ਜੇ। ਸਾਡਾ ਕੋਈ ਮਸਲਾ ਹੱਲ ਕੀਤਾ ਜਾਵੇ, ਇਹ ਬਲੋਕ ਜਾਂ ਸੀਵਰ ਸਾਫ਼ ਕਰੋ।
ਜੀ ਸਰ, ਕੀ ਨਾਂ ਜੀ ਆਪਣਾ?
ਲਾਲ ਸਿੰਘ।
ਕੀ ਮਾਮਲਾ ਕੀ ਜੀ ਅੱਜ ਜਿਹੜਾ ਇਕੱਠੇ ਹੋਏ ਜੀ?
ਮਾਮਲਾ ਇਹੋ ਹੀ ਆ ਵੀ ਜਈ ਸਾਹਿਬ ਕੋ ਗਏ ਸੀਗੇ ਕੰਪਲੇਨ ਦੇਣ ਤੇ 31 ਨੰਬਰ ਗਲੀ, 31 ਨੰਬਰ ਗਲੀ, 52 ਨੰਬਰ ਵਾਰਡ। ਮੈਂ ਖੁਦ ਗਿਆ, ਚਾਰ ਬੰਦੇ ਨਾਲ ਲੈ ਕੇ ਗਏ ਆ ਤੇ ਰਸਤੇ 'ਚ ਲੱਗਾ ਪੈਂਚਰ ਇਹਨਾਂ ਲਵਾਇਆ, ਖੁਦ ਲਾ ਕੇ ਗਏ ਨੇ ਪੈਂਚਰ।
ਕਿਸ ਚੀਜ਼ ਦਾ ਪੈਂਚਰ ਹੈ ਉਹ?
ਉਹ ਪੈਂਚਰ ਇਹਨਾਂ ਪੈਪ ਤੋੜ ਕੇ ਨਾ ਅੰਦਰੋਂ ਸਿੱਧਾ ਪੈਪ ਪਾਇਆ, ਹਾਂ, ਗੋਹੇ ਵਾਲਾ। ਉਹ ਜਿਨ੍ਹਾਂ ਨੇ ਪੈਂਚਰ ਲਵਾਇਆ 4-5 ਹਜ਼ਾਰ ਰੁਪਈਆ ਉਹਨਾਂ ਦਿੱਤਾ, ਲੈ ਕੇ ਚਲ ਗਏ ਆ ਤੇ ਲੇਕਿਨ ਮਸਲਾ ਹੱਲ ਕੋਈ ਨਹੀਂ ਹੋਇਆ ਇਹਦਾ।
ਨਹੀਂ, ਪ੍ਰੋਬਲਮ ਹੈ ਕੀ, ਮੇਨ ਪ੍ਰੋਬਲਮ?
ਮੇਨ ਪ੍ਰੋਬਲਮ ਇਹ ਆ ਵੀ ਉਹ ਗੋਹੇ ਦੀ ਵਜ੍ਹਾ ਨਾਲ ਇਹ ਬੰਦ ਹੋਇਆ। ਇਹ ਪੈਂਚਰ ਸਰ, ਰਿਸੀਵਰ ਦਾ ਜਿਹੜਾ ਪੈਂਚਰ ਲੱਗਾ ਨਾ, ਉਹਦੀ ਵਜ੍ਹਾ ਨਾਲ ਸਾਰੀ ਪ੍ਰੋਬਲਮ ਆ ਰਹੀ ਆ।
ਤੇ ਜਿੰਨਾ ਚਿਰ ਉਹ ਕਲੀਅਰ ਨਹੀਂ ਕਰਦੇ, ਕਾਰਪੋਰੇਸ਼ਨ ਵਾਲੇ ਆਣ ਕੇ ਖੁਦ ਹੀ ਲਾ ਕੇ ਗਏ ਨੇ ਉਹ, ਤੇ ਖੁਦ ਹੀ ਆਣ ਕੇ ਕਰਨਗੇ, ਫੇਰ ਮਸਲਾ ਹੱਲ ਹੋਣਾ।
ਜਿਹੜੀ ਸਮੱਸਿਆ ਵਾ, ਹਾਂ, ਜਿਹੜੀ ਸਮੱਸਿਆ ਤੁਸੀਂ ਇਲਾਕੇ ਦੇ ਨਿਵਾਸੀ ਜੇ ਵੋਟਾਂ ਪਾਈਆਂ ਆਪਣੇ ਐਮਸੀ ਨੂੰ ਜਾਂ ਐਮਐਲਏ ਨੂੰ, ਉਹਨਾਂ ਨਾਲ ਕੰਟੈਕਟ ਨਹੀਂ ਹੋਇਆ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕੋਈ?
ਉਹਨਾਂ ਨਾਲ ਇੱਥੇ ਮੌਕਾ ਆਇਆ, ਖਣਕ ਵੇਖ ਕੇ ਗਿਆ ਵਾ, ਲੇਕਿਨ ਕੋਈ ਮਸਲਾ ਹੱਲ ਨਹੀਂ ਕੀਤਾ ਉਹਨਾਂ ਨੇ।
ਕੋਈ ਹੱਲ ਨਹੀਂ। ਹੂੰ ਹੂੰ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਮੰਗ ਇਹੋ ਹੀ ਆ ਵੀ ਜਾਂ ਤੇ ਇਹਨੂੰ ਸਾਫ਼ ਕਰਨ, ਨਹੀਂ ਤੇ ਅੱਗੇ ਵਾਰ ਤੇ ਵੋਟਾਂ ਦਾ ਇਹਨਾਂ ਦਾ ਬਾਈਕਾਟ ਕੀਤਾ ਜਾਊਗਾ। ਹਾਂਜੀ, ਇੱਕ ਗੱਲ ਹੋਰ ਆ ਵੀ ਲਾਗੇ ਬਿਲਕੁਲ ਲਾਗੇ ਮੰਦਿਰ ਆ, ਜੋ ਕਿ ਸੰਗਤਾਂ ਵੀ ਆ ਰਹੀਆਂ ਤੇ ਉਹਨਾਂ ਨੂੰ ਵੀ ਦਿੱਕਤ ਆ ਰਹੀ ਆ। ਗੰਦਾ ਪਾਣੀ ਨਿਕਲ ਰਿਹਾ ਘਰਾਂ ਦੇ ਵਿੱਚੋਂ, ਰਿਸੀਵਰ ਚੋਂ, ਤੋਂ ਬੜੀ ਪਰੇਸ਼ਾਨੀ ਆ ਰਹੀ ਹੈ। ਤੇ ਬੱਚੇ ਵੀ ਜਿਹੜੇ ਅੰਦਰ ਵੜਦੇ ਆ, ਬਾਰ-ਬਾਰ ਨਿਕਲਦੇ ਆ, ਤੇ ਉਹਨਾਂ ਨੂੰ ਵੀ ਮਤਲਬ ਸਾਨੂੰ ਡਰ ਆ ਕਿ ਬਿਮਾਰੀ ਦਾ ਮਤਲਬ ਹੋ ਸਕਦਾ, ਮਹਾਂਮਾਰੀ ਫੈਲ ਸਕਦੀ ਹੈ। ਇਹਨਾਂ ਨੂੰ ਇਹ ਮਸਲਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।